ਭਾਰਤੀ ਜਨਤਾ ਪਾਰਟੀ ਨੇ ਆਪਣੇ ਆਫਿਸ ਵਿੱਚ ਅੱਜ ਤੋਂ ਤਿੰਨ ਦਿਨ ਪਹਿਲੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹ ਗੁਜ਼ਾਰਿਸ਼ ਕੀਤੀ ਗਈ ਸੀ ਵੀ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਿਹੜਾ ਤੁਸੀਂ ਬੁੱਤ ਹੈ, ਉਹਨਾਂ ਤੇ ਕੱਪੜਾ ਪਾ ਕੇ ਢੱਕਿਆ ਹੈ। ਇੰਟਰਨੈਸ਼ਨਲ ਏਅਰਪੋਰਟ ਜਿਹੜਾ ਮੋਹਾਲੀ ਹੈ, ਉਸ ਦੇ ਬਾਬਤ ਅਸੀਂ ਉਹਨਾਂ ਨੂੰ ਵਾਰਨ ਕੀਤਾ ਸੀ ਵੀ ਬਹੱਤਰ ਘੰਟਿਆਂ ਦੇ ਵਿੱਚ ਜੇਕਰ ਸਰਕਾਰ ਇਹ ਘੁੰਡ ਚੁਕਾਈ ਨਹੀਂ ਕਰਦੀ ਸ਼ਹੀਦ ਆਜ਼ਮ ਭਗਤ ਸਿੰਘ ਦੇ ਸਟੈਚੂ ਤੋਂ, ਤੇ ਫਿਰ ਆਮ ਜਨਤਾ ਨੂੰ ਨਾਲ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਸਾਰੇ ਅਹ, ਜਿੰਨੇ ਵੀ ਵਰਕਰਸ ਨੇ, ਆਪਣੇ ਲੀਡਰਾਂ ਦੇ ਨਾਲ ਉਹ ਮੋਹਾਲੀ ਵੱਲ ਕੂਚ ਕਰਨਗੇ। ਔਰ ਅਸੀਂ ਸੋਮਵਾਰ ਨੂੰ ਬਾਰਾਂ ਵਜੇ ਸਾਡਾ ਜਿਹੜਾ ਟਾਈਮ ਹੈ ਉਹ ਪੂਰਾ ਹੋ ਜਾਣਾ ਹੈ। ਅਸੀਂ ਸਾਰੀ ਪਾਰਟੀ ਨੇ ਇਕੱਠੇ ਹੋ ਕੇ ਆਮ ਜਨਤਾ ਨੂੰ ਨਾਲ ਲੈ ਕੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਦੇ ਉਸ ਬੁੱਤ ਤੋਂ ਘੁੰਡ ਚੁਕਾਈ ਕਰਨੀ ਹੈ ਔਰ ਇਹ ਸੁੱਤੀ ਪਈ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੋਕਾਂ ਨੂੰ ਦੱਸਣਾ ਹੈ ਵੀ ਸਿਵਾਏ ਝੂਠੀਆਂ ਗੱਲਾਂ ਕਰਨ ਤੋਂ ਤੇ ਸਿਵਾਏ ਉਹਨਾਂ ਦੇ ਨਾਂ ਤੋਂ ਜਸ ਕੱਟ ਕੇ ਅੱਜ ਪੰਜਾਬ ਨਾਲ ਜਿਹੜਾ ਧਰੋਹ ਹੋ ਰਿਹਾ, ਉਹ ਧਰੋਹ ਦੇ ਬਾਬਤ ਪੰਜਾਬ ਦੀ ਜਨਤਾ ਨੂੰ ਅਸੀਂ ਸਾਰਿਆਂ ਨੂੰ ਦੱਸਣਾ ਵੀ ਇਹ ਸਰਕਾਰ ਦੇ ਅਸਲੀ ਚਾਲੇ ਕੀ ਨੇ।
ਇਹ ਤਾਂ ਜੱਗ ਜ਼ਾਹਰ ਆ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਹਰੇਕ ਵਰਗ ਨਾਲ, ਹਰੇਕ ਪੰਜਾਬੀ ਨਾਲ ਧੋਖਾ ਕੀਤਾ, ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਪਰ ਇਹ ਗੱਲ ਜਿਹੜੀ ਹੁਣ ਉਦੋਂ ਵੀ ਉੱਪਰ ਦੀ, ਸ਼ਹੀਦ ਆਜ਼ਮ ਭਗਤ ਸਿੰਘ, ਜਿਨ੍ਹਾਂ ਦੇ ਨਾਂ ਤੇ ਇਹਨਾਂ ਨੇ ਸਰਕਾਰ ਬਣਾਈ ਸੀ, ਇਹਨਾਂ ਨੇ ਉਹ ਨਾਅਰਾ ਲਾਇਆ ਸੀ ਸ਼ਹੀਦ ਆਜ਼ਮ ਤੇ ਇਨਕਲਾਬ ਜਿੰਦਾਬਾਦ, ਅੱਜ ਉਹੀ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਜਿਹੜਾ ਬੁੱਤ ਬਣਾਇਆ, ਉਹਦੇ ਬੁੱਤ ਤੋਂ ਪਰਦਾ ਲਾਹੁਣ ਲਈ ਇਹਨਾਂ ਕੋਲ ਟਾਈਮ ਨਹੀਂ ਹੈਗਾ। ਕਿੱਡੀ ਵੱਡੀ ਬੇਇੱਜ਼ਤੀ ਹੋ ਰਹੀ ਆ। ਅਸੀਂ ਬਹੱਤਰ ਘੰਟੇ ਦਾ ਨੋਟਿਸ ਭਾਰਤੀ ਜਨਤਾ ਪਾਰਟੀ ਨੇ ਦਿੱਤਾ। ਜੇ ਇਹਨਾਂ ਕੋਲ ਟਾਈਮ ਨਹੀਂ ਹੈਗਾ ਤਾਂ ਅਸੀਂ ਪਰਸੋਂ ਸੋਮਵਾਰ ਨੂੰ ਗਿਆਰਾਂ ਵਜੇ ਜਾ ਕੇ ਇਹ ਬੁੱਤ ਤੋਂ ਪਰਦਾ ਲਾਹਾਂਗੇ। ਇਸ ਗੱਲ ਦੀ ਅਸੀਂ ਪਹਿਲਾਂ ਹੀ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹਨਾਂ ਦੀ ਜਿਹੜੀ ਇੰਟੈਂਸ਼ਨ ਆ, ਉਹ ਬਿਲਕੁਲ ਕਲੀਅਰ ਨਹੀਂ। ਇਹ ਇਹਨਾਂ ਕੋਲ ਟਾਈਮ ਹੀ ਨਹੀਂ ਹੈਗਾ ਇਹੋ ਜਿਹੇ ਕੰਮ ਕਰਨ ਦਾ। ਜਿਹੜੇ ਚੰਗੇ ਕੰਮ ਕਰਨ ਲਈ ਇਹਨਾਂ ਕੋਲ ਕੋਈ ਟਾਈਮ ਨਹੀਂ ਹੈਗਾ।